ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੀ ਟੀਮ ਕੁਦਰਤ ਪ੍ਰੇਮੀ ਘਣੀਏ ਵਾਲਾ ਬਹੁਤ ਹੀ ਧੰਨਵਾਦ ਕਰਦੀ ਹੈ ਬਾਈ ਅਮਨ ਬਰਾੜ ਆਸਟ੍ਰੇਲੀਆ ਦਾ, ਜਿਨ੍ਹਾਂ ਨੇ ਸਾਡੀ ਟੀਮ ਦੇ ਲਈ ਲੋਗੋ ਟੀ-ਸ਼ਰਟ ਦੀ ਸੇਵਾ ਕੀਤੀ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਬਾਈ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੋ ਦੋਸਤੋ, ਸਾਡਾ ਇੱਕੋ ਮਕਸਦ ਹੈ, ਰੁੱਖ ਲਗਾਈਏ, ਪੰਛੀ ਬਚਾਈਏ ਤੇ ਫਰਜ਼ ਨਿਭਾਈਏ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਸਿਰਫ ਰੁੱਖ ਲਗਾਓ, ਤੁਹਾਨੂੰ ਜੋ ਆਲ੍ਹਣੇ ਲਾਉਣ ਦੀ ਲੋੜ ਨਹੀਂ ਹੈਗੀ, ਪੰਛੀ ਆਟੋਮੈਟਿਕ ਹੀ ਦਰਖਤ ਤੇ ਆਲ੍ਹਣੇ ਪਾ ਲੈਣਗੇ। ਪਰ ਦੋਸਤੋ, ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਜੋ ਪੰਛੀ ਇਦਾਂ ਦੇ ਆ ਜੋ ਰੁੱਖਾਂ ਦੇ ਉੱਤੇ ਆਲ੍ਹਣੇ ਨਹੀਂ ਪਾਉਂਦੇ, ਉਹਨਾਂ ਨੂੰ ਰਹਿਣ ਦੇ ਲਈ ਖੁੱਡਾਂ ਦੀ ਲੋੜ ਹੁੰਦੀ ਹੈ। ਸੋ ਅੱਜ ਕੱਲ੍ਹ ਕੀ ਹੈ, ਟਿੱਬੇ ਖਤਮ ਹੋ ਗਏ, ਖੂਹ ਹੁੰਦੇ ਸੀ ਮੋਟਰਾਂ ਵਾਲੇ, ਉਹ ਖਤਮ ਹੋ ਗਏ, ਘਰ ਪੱਕੇ ਹੋ ਗਏ। ਸੋ ਰੁੱਖਾਂ ਦੇ ਨਾਲ ਨਾਲ ਸਾਨੂੰ ਅੱਜ ਰਹਿਣ ਬਸੇਰੇ ਵੀ ਲਾਉਣੇ ਪੈਣਗੇ, ਕਿਉਂਕਿ ਅੱਜ ਦਰਖਤ ਲਾਵਾਂਗੇ ਤਾਂ 4-5 ਸਾਲਾਂ ਤੱਕ ਤਿਆਰ ਹੋਊਗਾ। ਉਦੋਂ ਤੱਕ ਜੋ ਆਪਣੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਅਲੋਪ ਹੋ ਰਹੀਆਂ, ਬਿਲਕੁਲ ਖਤਮ ਹੋ ਜਾਣਗੀਆਂ। ਸੋ ਆਪਾਂ ਕੋਸ਼ਿਸ਼ ਕਰੀਏ, ਸਾਰੇ ਵੀਰ NRIਆਂ ਨੂੰ ਬੇਨਤੀ ਹੈ ਤੇ ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਆ, ਪੰਜਾਬ ਦੇ ਪਿੰਡਾਂ 'ਚ ਉਪਰਾਲੇ ਕਰੋ, ਰਹਿਣ ਬਸੇਰੇ ਵੱਧ ਤੋਂ ਵੱਧ ਲਗਾਓ ਤੇ ਰੁੱਖ ਲਗਾਓ।